ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਦੇ ਪਿੰਡ ਮਲੋਏ 'ਚ ਇੱਕ ਸ਼ਾਤਰ ਚੋਰ ਨੇ ਰਾਸ਼ਨ ਦੀ ਦੁਕਾਨ ਤੇ ਰਾਸ਼ਨ ਲੈਣ ਦੇ ਬਹਾਨੇ ਕਿਸ ਤਰ੍ਹਾਂ ਮੋਬਾਈਲ ਚੋਰੀ ਕੀਤਾ, ਤੁਹਾਨੂੰ ਸਾਫ਼ ਤੌਰ ਤੇ ਤਸਵੀਰਾਂ ਦਿਖਾਵਾਂਗੇ। CCTV ਕੈਮਰੇ ਦੀ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਚੋਰ ਸਾਫ਼ ਤੌਰ ਤੇ ਪਹਿਲਾਂ ਰਾਸ਼ਨ ਦੀ ਡਿਮਾਂਡ ਕਰਦਾ ਹੈ ਤੇ ਰਾਸ਼ਨ ਲੈਣ ਦੇ ਬਹਾਨੇ ਚਿਪਸ ਵੀ ਤੋੜਦਾ ਦੁਕਾਨ ਤੋਂ ਤੇ ਉਹਦੇ ਆੜ ਵਿੱਚ ਉਹ ਮੋਬਾਈਲ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। CCTV ਕੈਮਰੇ 'ਚ ਉਹ ਸਾਫ਼ ਤੌਰ ਤੇ ਕੈਦ ਹੋਇਆ ਹੈ ਤੇ ਸਾਡੇ ਨਾਲ ਦੁਕਾਨ ਦੇ ਮਾਲਕ ਹਰਸ਼ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹਰਸ਼, ਇਹ ਕਦੋਂ ਆਇਆ ਸੀ ਇਹ ਬੰਦਾ ਤੇ ਤੁਹਾਨੂੰ ਪਹਿਲਾਂ ਕਦੇ ਦੇਖਿਆ ਇਹ ਦੁਕਾਨ ਤੇ ਆਇਆ ਹੋਇਆ?
ਨਾ ਜੀ, ਅਸੀਂ ਪਹਿਲਾਂ ਕਦੇ ਨਹੀਂ ਦੇਖਿਆ ਇਹ ਬੰਦੇ ਨੂੰ।
ਅੱਛਾ, ਤੇ ਕੀ ਗੱਲ ਕੀ ਹੋਈ ਸੀ, ਕਿਵੇਂ ਆਇਆ ਸੀ, ਕਿੰਨੇ ਵਜੇ ਆਇਆ ਸੀ ਤੇ ਕਦੋਂ ਆਇਆ ਸੀ?
ਇਹ ਗੱਲ ਵੈਸੇ ਤਾਂ ਮੰਮੀ ਪਾਪਾ ਸੀਗੇ ਸ਼ੋਪ 'ਤੇ, ਮੈਂ ਗਿਆ ਹੋਇਆ ਸੀਗਾ ਸਮਾਨ ਲੈਣ ਅਤੇ 7:40 ਦੀ ਗੱਲ ਹੈ ਇਹ। ਅਤੇ ਫਿਰ ਉਹਨੇ ਸਮਾਨ ਕਟਾਇਆ, ਤਿੰਨ ਜਗ੍ਹਾ ਰਾਸ਼ਨ ਕਟਾਇਆ ਉਹਨੇ, ਅੰਡੇ ਅਤੇ ਨਮਕੀਨਾਂ। ਨਮਕੀਨਾਂ ਦੀ ਔੜ ਮਾ ਉਹ ਮੋਬਾਇਲ ਲੈ ਕੇ ਚਲੇ ਗਿਆ।
ਤੇ ਮੋਬਾਈਲ ਕਿੱਦਾਂ, ਮਤਲਬ ਇੱਥੇ ਚਾਰਜ ਲੱਗਿਆ ਹੋਇਆ ਸੀ?
ਹਾਂਜੀ, ਇੱਥੇ ਮੋਬਾਇਲ ਚਾਰਜ ਲੱਗਿਆ ਹੋਇਆ ਸੀਗਾ, ਚਾਰਜਿੰਗ 'ਤੇ ਸੀਗਾ। ਪਹਿਲਾਂ ਪਲੱਗ ਕੱਢਿਆ ਉਹਨੇ ਚਾਰਜਿੰਗ ਦਾ, ਫਿਰ ਬਾਅਦ ਮਾ ਮੋਬਾਇਲ ਗਾਇਬ ਕਰ ਲਿਆ ਉਹਨੇ।
ਤੇ ਤੁਸੀਂ ਕੋਈ ਕੰਪਲੇਂਟ ਦਿੱਤੀ ਇਹਦੇ ਬਾਰੇ?
ਹਾਂਜੀ, ਪੁਲਿਸ ਵਾਲਿਆਂ ਨੂੰ ਅਸੀਂ 112 'ਤੇ ਕਾਲ ਕੀਤੀ ਸੀਗੀ ਅਤੇ ਫਿਰ ਉਹਨਾਂ ਨੇ ਕਿਹਾ, ਫਿਰ ਥੋੜ੍ਹੀ ਦੇਰ ਬਾਅਦ ਮੈਨੂੰ 15 ਮਿੰਟ ਬਾਅਦ ਕੋਲ ਆਈ, ਉਹ ਕਹਿੰਦੇ ਪੁਲਿਸ ਸਟੇਸ਼ਨ ਜਾਓ, ਉੱਥੇ ਜਾ ਕੇ ਗੱਲ ਕਰੋ। ਅਤੇ ਉਹਨਾਂ ਨੇ ਉੱਥੇ ਕੱਚੇ ਪੇਪਰ 'ਤੇ ਲਿਖ ਲਿਆ, EMI number ਲਿਖਿਆ ਹੋਇਆ, ਸਭ ਕੁਝ ਦਿੱਤਾ ਹੋਇਆ। ਬਾਕੀ ਹੁਣ ਉਹ ਕਹਿੰਦੇ ਘਰ ਵੀ ਜੇ ਮਿਲ ਗਿਆ ਤਾਂ ਦੇ ਦਾਂਗੇ। ਬਸ ਇੰਨੀ ਕੁ ਗੱਲ ਹੋਈ, ਨਾ ਫਾਈਲ ਲਿਖੀ ਹੈ ਨਾ ਕੁਛ ਹੈ।
ਤੇ ਕੋਈ ਚੋਰ ਜਿਹੜਾ ਆਇਆ ਸੀਗਾ, ਤੁਸੀਂ ਪਹਿਲਾਂ ਕਦੇ ਉਹਨੂੰ ਦੇਖਿਆ, ਕਦੇ ਦੁਕਾਨ ਤੋਂ ਪਹਿਲਾਂ ਕੋਈ ਰਾਸ਼ਨ ਲੈਣ ਆਇਆ ਹੋਵੇ?
ਨਹੀਂ, ਪਹਿਲਾਂ ਅਸੀਂ ਕਦੇ ਨਹੀਂ ਦੇਖਿਆ ਉਹ ਨਸ਼ੇੜੀ ਜਿਹਾ ਸੀਗਾ ਵੈਸੇ, ਉਹ ਪਹਿਲੀ ਵਾਰ ਹੀ ਦੇਖਿਆ ਅੱਜ। ਹੂੰ।
ਇਹ ਸੀ ਸਾਡੇ ਨਾਲ ਦੁਕਾਨ ਦੇ ਮਾਲਕ ਹਰਸ਼, ਜਿਨ੍ਹਾਂ ਨੇ ਦੱਸਿਆ ਵੀ ਇੱਕ ਸ਼ਖਸ ਰਾਤ ਦੇ ਸਮੇਂ ਜਦ ਇਹਨਾਂ ਦੇ ਮਦਰ ਤੇ ਫਾਦਰ ਦੁਕਾਨ ਤੇ ਮੌਜੂਦ ਸਨ ਤੇ ਉਦੋਂ ਉਹ ਰਾਸ਼ਨ ਦੀ ਡਿਮਾਂਡ ਕਰ ਰਿਹਾ ਸੀ। ਰਾਸ਼ਨ ਲੈਣ ਦੇ ਬਹਾਨੇ ਉਸਨੇ ਮੋਬਾਈਲ ਚੋਰੀ ਕਰ ਲਿਆ ਤੇ ਪਹਿਲਾਂ ਉਸਨੇ ਦੋ ਤਿੰਨ ਅਟੈਂਪਟ ਵੀ ਕੀਤੇ ਮੋਬਾਈਲ ਚੋਰੀ ਕਰਨ ਵਾਸਤੇ। ਉਹ ਆਸ-ਪਾਸ ਰੈਕੀ ਵੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਇੱਧਰ ਉੱਧਰ ਦੇਖਦਾ ਵੀ ਕੋਈ ਉਸਨੂੰ ਦੇਖ ਤਾਂ ਨਹੀਂ ਰਿਹਾ, ਤੇ ਉਸ ਤੋਂ ਬਾਅਦ ਉਹ ਦੁਕਾਨ ਤੋਂ ਮੋਬਾਈਲ ਚੁਰਾ ਕੇ ਰਫੂ ਚੱਕਰ ਹੋ ਜਾਂਦਾ ਹੈ। ਤੁਹਾਨੂੰ CCTV ਕੈਮਰੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਚੰਡੀਗੜ੍ਹ ਤੋਂ ਕੈਮਰਾਮੈਨ ਜੱਗੀ ਦੇ ਨਾਲ ਮੈਂ ਅਮਨ ਲੂਨਾ, DainikSavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।